ਸਵਾਗਤ ਕਰਦੇ ਹਾਂ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਕਰਦੇ ਹਾਂ ਜੀ ਸ਼ੁਰੂਆਤ। ਸੋ ਆਪਾਂ ਪਿਛਲੇ ਤੋਂ ਤਕਰੀਬਨ ਸਾਰੇ ਬਲੌਗ ਦੇਖੇ ਨੇ, ਆਪਣਾ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਹੈ। ਬਹੁਤ ਸਾਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਬਹੁਤ ਸਾਰਾ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਲਾਈਕ ਕੀਤਾ ਤੇ ਵਧੀਆ ਵਧੀਆ ਕਮੈਂਟ ਵੀ ਕੀਤੇ ਨੇ। ਸੋ ਸਾਰਿਆਂ ਨੂੰ ਫਿਰ ਬੇਨਤੀ ਹੈ, ਜਿਹੜੇ ਚੈਨਲ ਤੇ ਨਾ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ, ਇੱਕ ਬੈਲ ਆਈਕਨ ਬਟਨ ਬਟਨ ਜ਼ਰੂਰ ਦੱਬਿਆ ਕਰਨ, ਤਾਂ ਜੋ ਉਸ ਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਤੁਹਾਡੇ ਤੱਕ ਪਹੁੰਚਦੇ ਤੇ ਵੀਡੀਓ ਤੁਸੀਂ ਦੇਖਦੇ ਰਿਹਾ ਕਰੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਜਿਵੇਂ ਪਿਛਲੇ ਸਮੇਂ ਬਲੌਗ ਵਿੱਚ ਆਪਾਂ ਦੱਸਿਆ ਸੀ ਕਿ ਬਾਬਾ ਜੀ ਦੀ ਬੇਟੀ ਦੀ ਸ਼ਾਦੀ ਸੀ, ਉਹਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿੱਚ ਅਖੰਡ ਪਾਠ ਰੱਖਿਆ ਗਿਆ ਸੀਗਾ, ਉਹਦੇ ਪਾਏ ਗਏ ਸੀ ਭੋਗ। ਤੇ ਅੱਜ ਆ ਜੀ ਮੈਰਿਜ ਤੇ ਆਪਾਂ ਹੁਣ ਵਿਆਹ ਤੇ ਚੱਲਣਾ ਤੇ ਆਪਾਂ ਤੁਹਾਨੂੰ ਵਿਆਹ ਦਿਖਾਵਾਂਗੇ ਬਾਬਾ ਜੀ ਦੇ ਬੇਟੀ ਦਾ। ਤੇ ਬਾਕੀ ਆਪਣੇ ਨਾਲ ਆਪਣੇ ਦੋ ਤਿੰਨ ਸਾਥੀ ਹੋਰ ਜਾ ਰਹੇ ਨੇ ਗੁਰਦੁਆਰਾ ਗੁਰਦੁਆਰੇ ਵੱਲੋਂ, ਤੇ ਆਪਾਂ ਹੁਣ ਤਿਆਰ, ਆਪਾਂ ਉਹਨਾਂ ਨੂੰ ਲੈਣ ਚੱਲਣਾ ਤੇ ਚੱਲਦੇ ਹਾਂ ਜੀ। ਤੇ ਰਸਤੇ ਦੇ ਵਿੱਚ ਜਿੱਥੇ ਰੁ ਖੜੇ ਗੱਲਬਾਤ ਹੋਈ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ। ਤਾਂ ਫਿਲਹਾਲ ਚੱਲਦੇ ਹਾਂ, ਕਰਦੇ ਸਟਾਰਟ ਅੱਜ ਦੇ ਆਪਣੇ ਸਫ਼ਰ ਦੀ। ਹਾਂਜੀ, ਤੇ ਟੀਕਾ ਲਾ ਦਈਏ ਫਿਰ, ਲਾਈਏ? ਲਵਾ ਲਾ ਯਾਰ, ਐ ਨਾ ਕਰਿਆ ਕਰ, ਲੈ ਫੜਾ ਮੈਨੂੰ ਫਿਰ। ਹੈ ਮੈਨੂੰ ਤਾਂ ਦੇ ਦੇ, ਫੜਾਉਂਦੀ ਨਹੀਂ। ਲੈ ਮੈਨੂੰ ਫੜਾ ਦੇ, ਫੜਾ ਦੇ ਮੈਨੂੰ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਹੂੰ ਤੇਰੇ ਲਾ ਦਈਏ ਫਿਰ। ਹੈ ਲਾਉਣਾ ਨਹੀਂ? ਚਿਪਸ ਖਾਵੇਂਗੀ? ਚਿਪਸ ਖਾਣੇ ਨੇ? ਹੈ ਕੁਰਕੁਰੇ, ਟੌਫੀਆਂ, ਚਾਕਲੇਟ? ਚਾਕਲੇਟ ਨਹੀਂ ਖਾਣਾ। ਥੱਪੜ, ਥੱਪੜ ਖਾਏਂਗੀ? ਹੈ ਖਾਓਗੀ? ਹੋਰ ਕੀ ਖਾਣਾ? ਚੀਜ਼ੀ ਖਾਣੀ ਹੈ? ਹੈ ਖਾਏਂਗੀ? ਰੋਟੀ? ਰੋਟੀ ਖਾਂਦੀ? ਹੋਰ ਕੀ ਖਾਵੇਂਗੀ? ਉਹ ਵੀਰਾ ਕੀ ਕਰਨ ਲੱਗ ਰਿਹਾ ਹੈ? ਕੰਮ ਕਰਾ ਦੇ ਨਾਲ, ਉਹ ਕਰਾ ਦੇ ਦੇਣਾ, ਕਰਾਉਣਾ ਨਹੀਂ ਕਿਉਂ ਹੈ?
ਹੋ ਚੋਬਰ ਜੱਟੀ ਨਿਕਲੀ ਏ। ਦਿਲਦਾਰ ਮਹਿਰਮਾ, ਰੂਹਾਂ ਦਾ ਸਾਡਾ ਪਿਆਰ ਮਹਿਰਮਾ, ਸੌ ਤੇਰੀ ਮੈਂ ਕਿਤੇ ਨਹੀਂ ਜਾਂਦੀ, ਲੈ ਫੜ ਕੁੰਜੀਆਂ ਮੇਰੇ ਹੁਸਨ ਦੀਆਂ, ਖੁਸ਼ ਰਿਹਾ ਕਰ।
ਹੈਲੋ, ਕੀ ਹਾਲ ਚਾਲ ਹੈ? ਨੂਰ ਕੌਰ, ਕੈਸੀ ਹੋ? ਲੈ ਹੈਲੋ ਹੈਲੋ ਕਰ, ਬੋਲਦੀ ਨਹੀਂ, ਹੈਲੋ ਕਰ ਲੈ। ਸਤਿ ਸ਼੍ਰੀ ਅਕਾਲ। ਹੈਲੋ ਹੀ ਨਹੀਂ ਕਰਦੀ, ਕਮਾਲ ਹੋ ਗਈ, ਬੋਲਦੀ ਵੀ ਨਹੀਂ ਹੈ। ਹੈਲੋ ਕਰ, ਹੈਲੋ ਕਰ। ਇੰਨੀ ਆਕੜ, ਇੰਨੀ ਆਕੜ ਕਿੱਲਿਆ ਕਿਆ ਹੈ? ਅੱਛਾ, ਦੇਖ ਦੇਖ
ਕਿੰਨੇ ਬੰਦੇ ਆ ਗਏ?
ਹੈ ਵੀ ਹੱਲਾ ਜਿਹਾ ਪੈ ਗਿਆ। ਇਹ ਬੋਲਦਾ ਕਾਹਤੋਂ ਨੀ ਸਾਡਾ ਪੁੱਤਰ ਛੋਟਾ ਜਿਹਾ? ਹੈਲੋ ਤਾਂ ਕਰ ਲੈ ਪੁੱਤ।
ਕੱਲ ਪੁੱਤ
ਆਏ ਆਏ, ਤਾਂ ਬਹੁਤ ਸਿਆਣਾ ਹੋ ਗਿਆ ਹੈ।
ਹਾਂ, ਇਹ ਤਾਂ ਬੜਾ ਹੀ ਸਿਆਣਾ ਹੈ। ਇਹਦੇ ਵਰਗਾ ਤਾਂ ਕੋਈ ਸਿਆਣੀ ਨਹੀਂ। ਇੱਕ ਇੱਕ ਚਮਚਾ ਪਾਇਆ ਮੈਂ ਤਾਂ ਸਾਰੀ ਚੀਜ਼ਾਂ ਦਾ। ਚਲੋ ਫਿਰ ਦੇਖ ਕੇ ਪਾ ਲਿਆ, ਮੈਂ ਤਾਂ ਕਿਹੜਾ ਦਾਲ ਬਣਾਈ।
ਹੈਲੋ ਹੈਲੋ, ਦੁਬਾਰਾ ਫਿਰ ਸੇ ਹੈਲੋ ਹੋ ਜਾਏ।
ਕੱਲ ਫਿਰ
ਆ ਸਦਕੇ ਤੇਰੇ। ਕੀ ਨਾਮ ਕੀ ਹੈ ਤੇਰਾ?
ਗੁਰਨੂਰ ਕਹਿ ਦੇ।
ਹੈ?
ਗੁਰਨੂਰ।
ਇਹਨੂੰ ਪਤਾ ਹੀ ਨਹੀਂ ਇਹਦੇ ਨਾਂ ਦਾ।
ਕੀ ਹੈ? ਨੂਰ ਹੈ।
ਹਾਂ, ਨੂਰ ਹੈ ਕਹਿੰਦੀ।
ਨੂਰ ਤੇ
ਤੈਨੂੰ ਕੱਲ ਨੂੰ ਲੈ ਕੇ ਜਾਵਾਂਗਾ ਮਾਤਾ ਮੇਲੇ ਤੇ, ਤੈਨੂੰ ਚੀਜ਼ਾਂ ਦਵਾ ਕੇ ਲਿਆਵਾਂ ਕੱਲ ਨੂੰ।
ਠੀਕ ਹੈ, ਕੱਲ ਨੂੰ ਲੈ ਕੇ ਜਾਵਾਂਗੀ ਤੈਨੂੰ, ਠੀਕ ਹੈ? ਜਾਏਂਗੀ ਮੇਲੇ ਤੇ?
ਹਾਂ, ਜਾਊਗੀ।
ਜਾਣਾ ਹੈ? ਜਾਣਾ ਹੈ? ਜਾਣਾ ਹੈ? ਜਾਣਾ ਹੈ?
ਇਹ ਤਾਂ ਕੁੱਤਿਆਂ 'ਚ ਫਿਰਦੀ ਆ, ਉਧਰ ਧਾਰਾਂ ਬਣਾਉਂਦੀ ਫਿਰਦੀ ਐ, ਬਾਕੀ ਨਾਲ ਖੇਤ ਜਾਏ।
ਜਾਏਂਗੀ?
ਜਾਣੀ ਕਹਦੇ ਹਾਂ।
ਹਾਂ ਹਾਂ, ਯੈਸ, ਜਾਊਂਗੀ ਹੈ। ਯੈਸ ਤੇ ਯੈਸ।
ਸਤਿ ਸ੍ਰੀ ਅਕਾਲ।
ਇੰਨੇ ਧਿਆਨ ਨਾਲ ਦੇਖ ਰਹੀ ਹੈ।
ਇਹ ਦੇਖ ਕੀ ਕਰ ਕੀ ਰਹੇ ਨੇ।
ਤੇਲ ਲਾ ਕੇ ਆਈ ਆ ਪੁੱਤ? ਤੇਲ ਲਾ ਕੇ ਆਈ ਤੀ ਸਿਰ ਤੇ? ਕਿਵੇਂ ਲਾਇਆ ਤੀ, ਕਿਵੇਂ ਲਾਇਆ ਦੱਸ ਦੇ।
ਹਾਂ। ਅੱਛੀ ਆਈ।
ਆਏ
ਆਏ।
ਪਿੰਡੇ ਤੇ ਕਿਵੇਂ ਲਾਉਂਦੀ ਹੁੰਦੀ ਸਾਬਣ? ਸਾਬਣ ਕਿਵੇਂ ਲਾਉਂਦੀ ਹੁੰਦੀ ਨਹਾਉਣ ਲੱਗੇ? ਦੱਸੀ, ਸਾਬਣ ਕਿਵੇਂ ਲਾਉਂਦੀ ਹੁੰਦੀ ਹੈ? ਐ ਕਰਦੀ ਕਰ ਥਲ ਨਹੀਂ ਕਰਦੀ, ਫਿਰ ਕਰਤਾ ਸਾਰੇ ਜਾਣ।
ਨਾ ਹੁਣ ਨੀ। ਚੱਲ ਹੌਲੀ ਹੌਲੀ ਦੱਸ ਦੀ ਫਿਰ, ਸੰਗ ਦੀ ਆ।
ਹੂੰ।
ਹਾਂ। ਕਿੱਥੇ
ਕਿਹਨੂੰ ਦੇਖ ਰਹੀ ਹੈ?
ਵੀ? ਕਿੱਥੇ ਵੀਰਾ?
ਵੀਰਾ ਭੱਗ ਗਿਆ।
ਵੀਰਾ ਕਿੱਥੇ ਹੈ? ਉਹ ਦੀਦੀ ਨਹੀਂ ਵੀਰਾ ਕਿੱਥੇ ਸਾਨੂੰ?
ਉਹ ਆ ਗਿਆ, ਉਹ ਸੀ।
ਹੋ ਤੀਰਾ ਹੋ ਆ ਦੀ। ਆ ਉਰੇ।
ਉਰੇ ਸੀ ਪਹਿਲਾਂ।
ਹੋ ਆ ਗਿਆ, ਹੋ ਆ ਗਿਆ। ਆ ਵੀਰਾ ਆ ਗਿਆ ਓਏ। ਆ ਓਏ, ਆ ਗਿਆ ਵੀਰਾ। ਆ ਉਹ ਦੀਗੇ।
ਹੁਣ ਦਿਖਾਉਂਦੀ ਹੈ।
ਦੀ ਗਿਆ ਸੀ ਇਹਦੇ ਵਿੱਚ ਦੀ, ਕੈਮਰੇ ਵਿੱਚ ਦੀ ਡਾਕਟਰ ਦਾ ਦੀ ਗਿਆ
ਹੂੰ।
ਆ ਉਹ ਦੀਗਾ।
ਸੀ, ਭੰਗੜੇ ਭੁੰਗੜੇ ਪਾ ਲਈ ਤੀ, ਵੀਡੀਓ ਬਣਾ ਲਈ ਤੀ ਤਾਂ ਕਰਕੇ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਤਕਰੀਬਨ ਆਪਾਂ ਅੱਜ ਬਾਬਾ ਜੀ ਦਾ ਜੋ ਬੇਟੀ ਦਾ ਵਿਆਹ ਸੀਗਾ, ਉਸ ਜਗ੍ਹਾ ਤੇ ਆਪਾਂ ਪਹੁੰਚੇ ਸੀਗੇ ਤੇ ਨਾਲ ਦੀ ਨਾਲ ਆਪਾਂ ਆ ਕੇ ਬੱਚਿਆਂ ਨਾਲ ਵੀ ਥੋੜ੍ਹਾ ਜਿਹਾ ਖੇਡਿਆ ਕੁੱਦਿਆ, ਇੰਜੋਏ ਕੀਤਾ। ਜਿਹੜੀ ਗੁੱਡੀ ਹੈ ਨਾ, ਮਾਮਾ ਜੀ ਦੀ ਪੋਤੀ ਹੈ ਤੇ ਇਹ ਆਪਣੇ ਲਈ ਆਈ ਹੋਈ ਹੈ ਛੁੱਟੀਆਂ ਕਰਕੇ ਇਹਦੀ ਮਾਤਾ ਜੀ ਨਾਲ ਕੁਛ ਦਿਨਾਂ ਇੱਥੇ ਰਹਿਣ ਵਾਸਤੇ, ਕਿਉਂਕਿ ਭੂਆ ਜੀ ਆਦੀ ਸਾਨੂੰ ਇਹਨਾਂ ਦੀ ਮੇਰੀ ਮਾਤਾ ਜੀ, ਇਹਨਾਂ ਦੀ ਭੂਆ ਜੀ ਹੋ ਗਏ, ਉਹ ਥੋੜ੍ਹਾ ਜਿਹਾ ਬਿਮਾਰ ਸੀ, ਉਹਨਾਂ ਦਾ ਪਤਾ ਲੈਣ ਆਏ ਸੀਗੇ ਤੇ ਹੁਣ ਦੋ ਤਿੰਨ ਦਿਨਾਂ ਤੋਂ ਤਕਰੀਬਨ ਆਪਣੇ ਕੋਲ ਰਹਿ ਰਹੇ ਨੇ। ਤੇ ਅੱਜ ਦੇ ਵਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਤਕਰੀਬਨ ਇੱਥੇ ਹੀ ਬੰਦ ਕਰਦੇ ਹਾਂ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।